ਦੋਸਤੋ, ਇੱਕ ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਇੱਕ ਬਹੁਤ ਹੀ ਖੂਬਸੂਰਤ ਗੱਭਣ ਝੋਟੀ ਦਿਖਾਉਣ ਲੱਗਿਆਂਗਾ। ਬਾਈ ਦੀ ਘਰ ਦੀ ਝੋਟੀ ਤੇ ਕੋਈ ਵਪਾਰ ਦਾ ਕੰਮ ਨਹੀਂ, ਤੇ ਜੋ ਜਾਣਕਾਰੀ ਉਹ ਮਾਲਕ ਤੋਂ ਆਪਾਂ ਸਾਂਝੀ ਕਰਵਾ ਦਾਂਗੇ, ਤੇ ਖਰੀਦਣ ਵਾਲਾ ਵੀਰ ਕਿਸੇ ਵੀ ਢੰਗ ਤੋਂ ਜਿਹੜੀ ਉਹ ਤਸੱਲੀ ਕਰ ਸਕਦਾ ਗਾ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਸੋਹਣੇ ਥਣ ਜਿਹੜੇ ਕਰਮ ਵਾਲੇ ਸੋਹਣੇ ਗੈਪ 'ਚ ਲੱਗੇ ਹੋਏ ਨੇਗੇ, ਤੇ ਬਾਕੀ ਤੋਰ ਤਾਰ ਕੇ ਤੁਹਾਨੂੰ ਦਿਖਾ ਦਿਆਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਆਪਣਾ ਐਡਰੈਸ ਬੋਲ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਐਡਰੈਸ ਬਾਠ ਹੈ ਜੀ।
ਪਿੰਡ ਬਾਠ ਆ ਗਿਆ, ਤਹਿਸੀਲ ਇਹਨੂੰ ਕਿਹੜੀ ਲੱਗੀ?
ਹਾਂ, ਰਾਮਪੁਰਾ ਫੂਲ ਨਥਾਣਾ ਪੈਂਦੇ ਉਹ, ਜ਼ਿਲ੍ਹਾ ਬਠਿੰਡਾ, ਅਤੇ ਰਾਮਪੁਰਾ ਫੂਲ ਤੋਂ ਦਸ ਕਿਲੋਮੀਟਰ ਅਤੇ ਮਹਾਰਾਜ ਤੋਂ ਮੰਨ ਆਪਣਾ ਚਾਰ ਕਿਲੋਮੀਟਰ ਪੈਂਦਾ, ਪੰਜ ਚਾਰ, ਹਾਂ ਪੂਲੇ ਤੋਂ ਵੀ ਚਾਰ ਪੰਜ ਕਿਲੋਮੀਟਰ ਹੈ ਜੀ।
ਰਾਮਪੁਰਾ ਫੂਲ, ਨਥਾਣਾ ਤਹਿਸੀਲ, ਜ਼ਿਲ੍ਹਾ ਬਠਿੰਡਾ। ਇਧਰ ਪੂਲੇ ਤੋਂ ਵੀ ਚਾਰ ਪੰਜ ਕਿਲੋਮੀਟਰ ਹੀ ਪੈ ਗਿਆ। ਠੀਕ ਹੈ। ਤੇ ਸੰਪਰਕ ਨੰਬਰ?
ਸਤੱਤਰ ਇੱਕ ਤਿਹੱਤਰ ਸੱਤੀ ਜ਼ੀਰੋ ਬਾਹਠ ਜੀ।
ਠੀਕ ਆ। ਇਹ ਜਿਹੜੀ ਝੋਟੀ ਵੇਚਣੀ ਆਪਾਂ ਘਰ ਦੂਗੀ ਇਹ ਆਪਣੇ ਘਰੋਂ ਲਗਭਗ ਆਪਾਂ ਡੇਢ ਕੁ ਮਹੀਨਾ ਆਪਣੇ ਘਰੋਂ ਇੱਕ ਵੀਡੀਓ ਪਾਈ ਸੀ ਆਪਾਂ ਮੱਝ ਦੀ, ਉਹ ਵੀ ਘਰੋਂ ਮੱਝ ਸੀ ਆਪਣੀ, ਵਿਕ ਗਈ ਸੀ ਉਹ ਤਾਂ।
ਘਰ ਦੀ ਆ, ਹਾਂਜੀ ਹਾਂ। ਹਾਂਜੀ ਹਾਂ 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 ਉਹ ਵੀ ਘਰੂ ਸੀ, ਹਾਂਜੀ ਹਾਂ ਹਾਂ ਘਰ ਦੇ ਹੀ ਆਪਣੇ ਇਹ।
ਠੀਕ ਆ। ਅੱਜ ਅੱਛਾ, ਅੱਜ ਆਪਾਂ ਇੱਕ ਝੋਟੀ ਹੋਰ ਸੇਲ ਕਰਨੀ ਆ। ਤੇ ਕਿਹੜਾ ਸੂਆ ਸੂੰਦੀ ਵੀਰੇ ਇਹ?
ਇਹ ਪਹਿਲਣ ਆ ਜੀ।
ਅੱਛਾ, ਪਹਿਲਾ ਸੂਆ ਸੂੰਦੀ ਆ। ਸੂਣ ਦੇ ਕਾਇ ਦਿਨ ਬਾਕੀ ਆ?
ਹਾਂ ਹਾਂਜੀ ਹਾਂ, ਸੂਣ ਦੇ ਦੇ ਪੰਜ ਛੇ ਦਿਨ ਪਏ ਆ ਬਾਈ।
ਪੰਜ ਛੇ ਕੁ ਦਿਨ, ਮੋਟੀ ਭਾਸ਼ਾ ਚ ਆਪਾਂ ਹਫ਼ਤਾ ਕੁ ਕਹਿ ਦਈਏ।
ਹਾਂ, ਹਫ਼ਤਾ ਕੁ ਮੰਨ। ਹਾਂ ਹਾਂ, ਮਾਂ ਦੀ ਵਧੀਆ ਰਿਕਾਰਡ ਸੀ, ਤੇਰਾਂ ਚੌਦਾਂ ਲੀਟਰ ਦਿੱਤਾ ਮਾਂ ਨੇ।
ਠੀਕ ਆ। ਤੇ ਮਾਂ ਮੂੰ ਚੰਗੀ ਸੀ ਇਹਦੀ, ਕਿਵੇਂ ਠੀਕ ਸੀਗੀ? ਠੀਕ ਠੀਕ ਆ। ਤੇ ਹੁਣ ਇਹਦੇ ਊਂ ਸੀਮਨ ਕਿਹੜਾ ਲੱਗਿਆ ਵਾ, ਪਤਾ ਕੁਛ?
ਸੀਮਨ ਏ ਬੀ ਸੀ ਵਾਲਿਆਂ ਦਾ ਲੱਗਿਆ, ਉਹ ਐ ਨਹੀਂ ਪਤਾ ਵੀ ਲੱਗਿਆ ਕਿਹੜਾ ਹੈਗਾ।
ਵਰਤ ਹੈ ਵੀ ਸੀਦਾ ਆਪ ਕਿਹੜੇ ਦੇ, ਆਪ ਦਾ ਕੁਛ ਨਹੀਂ ਪਤਾ ਆਪ ਕਿਹੜੇ ਸੀਮਨ ਦੀ ਆ।
ਹਾਂ, ਉਹ ਲਿਖਣਾ। ਹਾਂ ਹਾਂ ਹਾਂ,
ਠੀਕ ਆ, ਠੀਕ ਆ। ਮਤਲਬ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਠੀਕ ਹੈ, ਚੰਗੀ ਹੈਗੀ।
ਚੰਗੇ ਸੀਮਨ ਦੀ ਆਊਂ ਆਪ ਇਹ। ਹੂੰ,
ਤੇ ਬਾਕੀ ਢਾਂਚਾ ਮੱਝ ਦਾ ਜਿਹੜੀ ਵਜਨ ਹੈ, ਸੁਨੱਖਾਪਣ ਉਹ ਬੜਾ ਖੂਬਸੂਰਤ ਹੈ। ਤੇ ਬਾਕੀ ਤੁਹਾਨੂੰ ਪਤਾ ਜਿਹੜਾ ਪਹਿਲਾਂ ਕੱਟੀਆਂ ਹੁੰਦੀਆਂ ਉਹ ਮੌਕੇ ਇੱਕ ਤਾਂ ਲੇਵਾ ਥੋੜ੍ਹਾ ਬੰਦ ਹੀ ਹੁੰਦਾ ਨਾ। ਤੇ ਇੱਥੋਂ ਤੁਹਾਨੂੰ ਮੈਂ ਥਣਾਂ ਦੀ ਬਣਤਰ ਦਿਖਾ ਦਿੰਦਾ। ਥਣ ਸੋਹਣੇ ਚਾਰ ਗੈਪ 'ਚ ਲੱਗੇ ਹੋਏ ਨੇਗੇ। ਤੇ ਇੱਥੋਂ ਤੁਹਾਨੂੰ ਵਹਿਣੀ ਸਾਈਡ ਤੋਂ ਦਿਖਾ ਦਿੰਦਾ ਮੈਂ। ਥਣ ਵਧੀਆ ਮੁੱਠੀ ਵਾਲਾ ਕੱਢੂਗੀ ਜਦੋਂ ਸੂਪੀ ਕਰਮ ਵਾਲੀ। ਤੇ ਕੱਦ ਕਾਠ ਤੇ ਸਰੀਰ ਦੀ ਬਣਤਰ ਬੜੀ ਬਾਕਮਾਲ ਆ। ਲੈ ਵੀ ਐਂ ਕਰ ਬੋਝ ਕੇ ਤੋਰਦੀ। ਤੇ ਉਹ ਤਾਂ ਤੁਹਾਨੂੰ ਪਤਾ ਵੀ ਘਰੇਲੂ ਪਸ਼ੂ ਥੋੜ੍ਹਾ ਜਿਹਾ ਤੁਰਨ ਲੱਗਿਆ ਜਿਹੜਾ ਕਰਦਾ ਹੀ ਹੁੰਦਾ ਉੱਪਰ ਆ ਜਾਣਾ, ਕਈ ਵਾਰ ਇੱਧਰ ਖਿੱਚ ਕੇ ਭੱਜ ਲਿਆ, ਕੋਈ ਇੱਧਰ ਨੂੰ ਖਿੱਚ ਕੇ ਭੱਜ ਲਿਆ। ਤੇ ਬਾਕੀ ਫੇਰ ਵੀ ਆਪਾਂ ਜਿੰਨਾ ਕੁ ਹੋ ਸਕਿਆ ਕੋਈ ਗੱਲ ਨਹੀਂ। ਲਿਆ ਵੀ ਲਿਆ ਤੋਰ ਲਵੇ, ਥੋੜ੍ਹਾ ਜਿਹਾ ਉੱਪਰਾ ਜ਼ਰੂਰ ਮੰਨ ਜਾਂਦਾ ਪਸ਼ੂ, ਇੱਕ ਆਪਾਂ ਧਲਿਆਰਾ ਪਾ ਲੈਣਗੇ। ਤੇ ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਦਿਖਾ ਦੇਣਾ ਮੈਂ। ਲੈ ਇੱਥੋਂ ਦੇਖ ਸਕਦੇ ਹੋ, ਲੇਵਾ ਜਿਹੜਾ ਵਧੀਆ ਪਿੱਛੇ ਨੂੰ ਕਰਦੀ ਆਉਂਦੀ ਆ। ਥਣ ਚਾਰਾ ਸੋਹਣੇ ਗੈਪ 'ਚ ਲੱਗੇ ਹੋਏ। ਠੀਕ ਆ। ਬਾਕੀ ਢਾਂਚਾ ਮੱਝ ਦਾ ਮਜ਼ਬੂਤੀ ਬੜੀ ਚੰਗੀ ਆ, ਕੱਦ ਕਾਠ ਬਹੁਤ ਚੰਗਾ ਗਾ।
ਠੰਡੀ ਆ ਬਈ, ਊਂ ਕੋਈ ਚੱਕਰ ਨਹੀਂ ਐ। ਲੈ
ਹਾਂ
ਲੈ,
ਹੂੰ ਐਂ ਕੋਈ ਚੱਕਰ ਨਹੀਂ ਨਾ।
ਕੋਈ ਨਹੀਂ, ਪਹਿਲਣਾ ਜਮਾ।
ਹੂੰ ਥੋੜ੍ਹਾ ਜਿਹਾ ਉਹ ਕਰਦੀ ਮਤਲਬ ਆਪਾਂ ਆਪਾਂ ਤੋਂ।
ਨਾ ਨਾ, ਜਮੀ ਉਹ ਕਰਦੀ ਨਹੀਂ, ਥਣਾ ਥੁਣਾ ਨੂੰ ਲਾਈ ਚੱਲੇ। ਲੈ
ਹੂੰ ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਮਾੜਾ ਮੋਟਾ ਤਾਂ ਫਿਰ ਪਹਿਲਾਂ ਦਾ ਕਰਕੇ ਹੀ ਆ।
ਤੇ ਇਹਦਾ ਫਿਰ ਮੁੱਲ ਬਾੜੀ ਆਪਾਂ ਕਿਵੇਂ ਕਰਾਂਗੇ ਵੀਰੇ?
ਮੁੱਲ ਫੋਨ ਤੇ ਬਾਈ।
ਫੋਨ ਤੇ ਕਰਨਾਗਾ?
ਹਾਂ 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 ਹਾਂ।
ਹੋਊਗਾ ਜਾਇਜ਼ ਜੀ? ਠੀਕ ਹੈ। ਲੈ ਵੀਰ, ਘਰੇਲੂ ਮੱਝ ਆ ਬਾਈ ਦੀ ਤੇ ਪਿੰਡ ਬਾਠ ਆ ਗਿਆ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਲੱਗਦਾ ਬਠਿੰਡਾ, ਨੇੜੇ ਮਹਾਰਾਜ ਪਿੰਡ ਆ ਗਿਆ, ਪੂਲਾ ਵੀ ਨੇੜੇ ਆ ਗਿਆ, ਰਾਮਪੁਰਾ ਫੂਲ ਵੀ ਨੇੜੇ ਆ ਗਿਆ। ਠੀਕ ਆ। ਤੇ ਬਾਈ ਸੰਪਰਕ ਨੰਬਰ ਕਰੀ ਫਿਰ ਬੋਲਦੀ।
ਸਤੱਤਰ ਇੱਕ ਤਿਹੱਤਰ ਸੱਤੀ ਜ਼ੀਰੋ ਬਾਹਠ ਜੀ।
ਠੀਕ ਆ। ਤੇ ਘਰੇਲੂ ਮੱਝ ਆ, ਪਹਿਲਾ ਸੂਆ ਸੂਣ ਵਾਲੀ ਤੇ ਸੂਣ ਦੇ ਲਗਭਗ ਹਜੇ ਪੰਜ ਸੱਤ ਕੁ ਦਿਨ ਬਾਕੀ ਪਏ, ਤੇ ਜਿਹੜੇ ਭਰਾ ਨੂੰ ਪਸੰਦ ਆਊ ਬਾਈ ਨਾਲ ਸੰਪਰਕ ਕਰ ਲੂਗਾ। ਧੰਨਵਾਦ ਜੀ।